ਸਾਸ਼ੀਕਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਅੱਜ ਪਹਿਲਾਂ ਮੈਂ ਤੁਹਾਨੂੰ ਸਮਾਨ ਸਖੇ ਦੇ ਨਾਲ ਬੁਲਾਵਾਂਗਾ ਜਿਹੜਾ ਕਿ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮ ਬਣਾ ਕੇ ਬੈਠੇ ਨੇ ਨਿਊ ਟੂ ਸ਼ਟਰਾਂ ਵਾਲਾ ਪਹਿਲਾਂ ਤਾਂ ਆਪਾਂ ਗੱਲ ਕਰ ਲੈਨੇ ਆ ਅੱਜ ਰਾਜੀ ਰੀਅਲ ਸ਼ੀਟ ਦੇ ਜੋ ਪਹੁੰਚੇ ਨੇ ਉੱਥੇ ਆਪਾਂ ਉਹਨਾਂ ਨਾਲ ਵੀ ਗੱਲ ਕਰਾਵਾਂਗੇ ਔਰ ਸਾਡੇ ਵਿਚਕਾਰ ਨਿਊ ਟੂ ਸ਼ਟਰਾਂ ਦੇ ਬੈਠੇ ਨੇ ਆਪਾਂ ਹਾਂ ਸਰ ਸਭ ਪਹਿਲਾਂ ਸਾਸ਼ੀਕਲ ਜੀ ਸਾਸ਼ੀਕਲ ਜੀ ਸਰ ਸਵਾਗਤ ਹੈ ਤੁਹਾਡਾ ਚੈਨਲ ਦੇ ਵਿੱਚ ਸਰ ਪਹਿਲਾਂ ਤਾਂ ਤੁਹਾਡਾ ਸਲੂਟ ਦੇਣਾ ਦੇ ਵਿੱਚ ਰਾਜੀ ਰੀਅਲ ਸ਼ੀਟ ਵਿੱਚ ਪਹੁੰਚੇ ਹਾਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਠੀਕ ਹੈ ਮੈਂ ਪਹਿਲੇ ਰੱਬ ਦਾ ਨਾਮ ਲਵਾਂਗਾ ਜੀ ਬਾਕੀ ਸਾਰੇ ਕੰਮ ਬਾਅਦ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਜੈ ਪੀਨ ਜੈ ਪਰ ਜੈ ਭਗਵਾਨ ਵਾਲਮੀਕ ਜੈ ਗੁਰੂ ਵਿਦਾ ਕੰਤਾ ਦਾ ਸ਼੍ਰੀ ਗੁਰੂ ਵਿਦਾਸ ਮਾਰੇ ਹਾਲੇਲੂਇਆ ਗੋਸਪਾਖ ਖੁਸ਼ ਹੋ ਦੋਲੇ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ ਤੂੰ ਹੀ ਨਰੰਕਰ ਮੈਂ ਤੇਰੀ ਸ਼ਨਾ ਮੈਨੂੰ ਬਖਸ਼ ਲੋ ਜੈ ਕਬੀਰ ਕੰਨ ਕਬੀਰ ਜਕਾਰਾ ਮਾਂ ਚਿੰਤ ਪੁਨੀ ਦਾ ਬੋਲ ਸਾਕੇ ਦਰਵਾਜ਼ੇ ਕੀ ਜੈ ਅੱਜ ਅੱਜ ਅਸੀਂ ਰਾਜੀਪਤ ਸਾਨੇਵਾਲ ਕੋ ਪਹੁੰਚੇ ਭਾਜੀ ਕੋ ਰਾਜੀ ਸਾਨੇਵਾਲ ਕੋ ਔਰ ਭਾਜੀ ਬਹੁਤ ਕੈਂਡ ਇਨਸਾਨ ਆ ਸੋ ਮੈਂ ਇਲੈਕਸ਼ਨ ਦੇ ਵਿੱਚ ਮਿਲੇ ਸੀ ਜਲੰਧਰ ਤੇ ਮੈਂ ਭਾਜੀ ਦਾ ਨੰਬਰ ਲਿਆ ਤੇ ਮੈਂ ਕਿਹਾ ਭਾਜੀ ਮੈਂ ਤੁਹਾਨੂੰ ਮਿਲਣਾ ਭਾਜੀ ਕਹਿੰਦੇ ਵੀ ਮੈਂ ਕੋਈ ਨਹੀਂ ਤੁਸੀਂ ਫੋਨ ਕਰ ਲਿਓ ਤੇ ਦੋ ਇੱਕ ਇੱਕ ਦੋ ਦਿਨ ਫੋਨ ਕੀਤਾ ਮੈਂ ਫਿਰ ਤਿਕ ਦੋ ਵਾਰੀ ਭਾਜੀ ਕਹਿੰਦੇ ਤੁਸੀਂ ਅੱਜ ਦਾ ਦਿਨ ਰੱਖੋ ਅੱਜ ਦਾ ਦਿਨ ਤੁਸੀਂ ਇੱਥੇ ਆਓ ਤੇ ਮੈਂ ਅੱਜ ਕਿਤੇ ਨਹੀਂ ਆਣਾ ਤੁਹਾਨੂੰ ਮਿਲਣੀ ਆ ਔਰ ਭਾਜੀ ਨੂੰ ਮਿਲਣ ਵਾਸਤੇ ਮੈਂ ਜਲੰਧਰੋਂ ਆਇਆ ਸਪੈਸ਼ਲ ਜਲੰਧਰੋਂ ਤੁਸੀਂ ਅੱਜ ਇੱਥੇ ਪਹੁੰਚੇ ਜੀ ਭਾਜੀ ਬਹੁਤ ਕਹਿਣ ਇਨਸਾਨ ਆ ਜੀ ਔਰ ਇਹਨਾਂ ਵਰਗੇ ਕੈਂਡੀਡੇਟਸ ਨੂੰ ਦੁਨੀਆ ਵਿੱਚ ਨਹੀਂ ਹੋਣੇ ਕਿਉਂਕਿ ਸਾਹਨੇਵਾਲ ਦੇ ਵਿੱਚ ਨਾਮ ਚੱਲਦਾ ਰਾਜੀ ਭਾਈ ਦਾ ਸਾਹਨੇਵਾਲ ਦੇ ਵਿੱਚ ਪੂਰੇ ਨਾਮ ਚੱਲਦਾ ਵਾ ਪਰ ਆਪਾਂ ਅੱਜ ਵੀ ਦੇਖਿਆ ਵੀ ਆ ਹਜ਼ਾਰਾਂ ਹੀ ਬੰਦੇ ਭਾਈ ਨੂੰ ਮਿਲ ਕੇ ਗਏ ਵੀ ਸਾਰੇ ਨੇ ਇੱਕ ਕਿਸੇ ਨੇ ਨਹੀਂ ਵੀ ਗੱਲ ਕਹੀ ਵੀ ਮੈਂ ਭਾਈ ਨੂੰ ਮਤਲਬ ਕੀ ਭਾਈ ਹੈ ਨਹੀਂ ਤੇ ਮੈਂ ਚੱਲਿਆ ਭਾਈ ਦਾ ਵੇਟ ਕੀਤਾ ਭਾਈ ਨੂੰ ਬਾਹਰ ਮਿਲਣ ਲੋਕੀ ਕੜੇ ਰਹੇ ਫਿਰ ਵੀ ਭਾਈ ਨੇ ਬਹੁਤ ਕੀਮਤੀ ਸਮਾਂ ਮੈਨੂੰ ਦਿੱਤਾ ਮੈਂ ਬਹੁਤ ਤੈਨੂੰ ਦਿলো ਸ਼ੁਕਰਗੁਜ਼ਾਰ ਜੀ ਬਿਲਕੁਲ ਚਲੋ ਆਪਾਂ ਅੱਗੇ ਗੱਲਾਂ ਨੂੰ ਵਧਦੇ ਪਹਿਲਾਂ ਰਾਜੀ ਭਾਈ ਨਾਲ ਗੱਲਬਾਤ ਕਰਵਾ ਦਵਾਂਗੇ ਰਾਜੀ ਭਾਜੀ ਮੌਜੂਦ ਨੇ ਆਪਾਂ ਇਹਨਾਂ ਦੇ ਅੱਜ ਆਫਿਸ ਦੇ ਵਿੱਚ ਨੇ ਨੀਟੂ ਸ਼ਟਰਾਂ ਵਾਲੇ ਪਹੁੰਚੇ ਨੇ ਸਰ ਕਿਸ ਤਰ੍ਹਾਂ ਦੇਖਦੇ ਹੋ ਅੱਜ ਸੱਸੀਗਲ ਬਈ ਦੀ ਸਾਰਿਆਂ ਨੂੰ ਪਹਿਲਾਂ ਤਾਂ ਨੀਟੂ ਭਾਜੀ ਦਾ ਬਹੁਤ ਧੰਨਵਾਦ ਜੀ ਮੇਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਜਿੰਨੇ ਮੇਰੇ ਵੀਰ ਭੱਤੇ ਸਾਰਿਆਂ ਦਾ ਧੰਨਵਾਦ ਜੀ ਨੀਟੂ ਭਾਜੀ ਨਾਲ ਮੇਰੇ ਨਾਲ ਜਲੰਧਰ ਇਲੈਕਸ਼ਨ ਦੇ ਵਿੱਚ ਮੇਲ ਹੋਇਆ ਇਹਨਾਂ ਦੇ ਨਾਲ ਉਸ ਤੋਂ ਬਾਅਦ ਨੀਟੂ ਭਾਜੀ ਨਾਲ ਨੰਬਰ ਹੀ ਸ਼ੇਅਰ ਕਰ ਲਿਆ ਸੀਗਾ ਆਪਸੇ ਦੋਨਾਂ ਦੋ ਤਿੰਨ ਦਿਨ ਤੋਂ ਸਾਡੀ ਗੱਲ ਚੱਲਦੀ ਕੱਲ੍ਹ ਹੀ ਅੱਜ ਦੀ ਮੀਟਿੰਗ ਫਿਕਸ ਕੀਤੀ ਦੀ ਹੈ ਹਣ ਦੀ ਇਹਨਾਂ ਦੀ ਜਦੋਂ ਇੱਥੇ ਆਏ ਬੜੇ ਮਨ ਨੂੰ ਖੁਸ਼ੀ ਮਿਲੀ ਬੜੇ ਨੇਕ ਇਨਸਾਨ ਹੈ شریف ਇਨਸਾਨ ਹੈ ਪੰਜਾਬ ਨੂੰ ਇਹ ਜੇ ਨੀਡੂ ਭਾਜੀ ਵਰਗੇ ਇਨਸਾਨ ਦੀ ਬਹੁਤ ਜ਼ਿਆਦਾ ਲੋੜ ਹੈ ਜਿਹੜੇ ਕਿ ਧਰਤੀ ਦੇ ਨਾਲ ਜੁੜੇ ਹੋਏ ਇਨਸਾਨ ਹੈ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਪੂਰੇ ਦੇਸ਼ ਵਾਸੀਆਂ ਨੂੰ ਦੇਸ਼ਾਂ ਦੇ ਵਿੱਚ ਬੈਠੇ ਪ੍ਰਦੇਸੀਆਂ ਨੂੰ ਸਾਰਿਆਂ ਨੂੰ ਕਹਿੰਦਾ ਇਹ ਨੀਡੂ ਭਾਜੀ ਦੀ ਜਿੰਨੀ ਮਦਦ ਜਿਆਦਾ ਤੋਂ ਜਿਆਦਾ ਹੋ ਸਕੇ ਕਰਨੀ ਚਾਹੀਦੀ ਹੈ ਕਿਉਂਕਿ ਜਿਹੜੇ ਪੰਜਾਬ ਦੇ ਮਸਲੇ ਐ ਜਿਦਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਚੁੱਕਦੇ ਆ ਉਸੇ ਤਰ੍ਹਾਂ ਉਹਨਾਂ ਦੀ ਹੀ ਸੋਚ ਦੇ ਮੁਤਾਬਕ ਸਾਡੇ ਨੀਡੂ ਭਾਜੀ ਤੁਰੇ ਵੇ ਇਹ ਪੰਜਾਬ ਦੇ ਹਿੱਤ ਵਿੱਚ ਹੈ ਬਹੁਤ ਚੰਗੇ ਇਨਸਾਨ ਐ ਮੈਨੂੰ ਬਹੁਤ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ ਮੈਂ ਤਾਂ ਅੱਜ ਭਾਜੀ ਨੂੰ ਕਹਿੰਦਾ ਸੀਗਾ ਮੈਂ ਕਿ ਅੱਜ ਇੱਥੇ ਹੀ ਰਹੋ ਤੁਸੀਂ ਸਾਡੇ ਲੁਧਿਆਣੇ ਤੋਂ ਸਾਡੇ ਸਾਂਹਿਆਲ ਤੋਂ ਜਿੰਨੇ ਵੀ ਯਾਰ ਦੋਸਤ ਆਏ ਵੇ ਜਿੰਨੇ ਮੇਰੇ ਪੱਤਰਕਾਰ ਭਰਾ ਹੈ ਸਾਰੇ ਬੜੇ ਖੁਸ਼ ਹੈ ਜਦੋਂ ਮੇਰੀ ਅਮਨ ਭਾਜੀ ਨਾਲ ਗੱਲ ਹੋਈ ਉਹਨਾਂ ਨੂੰ ਦੱਸਿਆ ਮੈਂ ਤੁਹਾਡੇ ਨਾਲ ਵੀ ਮੇਰੀ ਗੱਲ ਹੋਈ ਤੇ ਨੀਟੂ ਭਾਜੀ ਆਏ ਵੇ ਤਾਂ ਤੁਸੀਂ ਸਾਰੇ ਕੰਮ ਆਪਣੇ ਛੱਡ ਕੇ ਨੀਟੂ ਭਾਜੀ ਨੂੰ ਮਿਲਣ ਪਹੁੰਚੇ ਸੀ ਸੋ ਆਪਾਂ ਸਾਂ ਗੱਲ ਕਰ ਲੈਨੇ ਆ ਤੁਹਾਡੇ ਨਾਲ ਵੀ ਹੁਣ ਤੁਸੀਂ ਚੋਣਾਂ ਵਜੇ ਹੋ ਕੇ ਹਟੇ ਨਹੀਂ ਚੋਣਾਂ ਵੀ ਨਹੀਂ ਹੋਈਆਂ ਨੇ ਉਸ ਦੇ ਵਿੱਚ ਵੀ ਤੁਸੀਂ ਚੋਣ ਲੜੀ ਆ ਕਿਸ ਨਾਲ ਭਾਜੀ ਆਪਾਂ ਚੋਣਾਂ ਲੜੀ ਸੀਗੀ ਪਰ ਰਜੀ ਭਾਜੀ ਸਾਨੇਵਾਲ ਵਾਲੇ ਨੇ ਭਾਈ ਨੇ ਕਿਹਾ ਸਾਨੂੰ ਵੀ ਦੇਖੋ ਕਿੱਦਾਂ ਕਰਨਾ ਤੁਸੀਂ ਭਰਾਵਾਂ ਵੱਲ ਖੜੇ ਹੋ ਕਿ ਜਾਂ ਇਲੈਕਸ਼ਨ ਵੱਲ ਅਜਿਹਾ ਜਿੱਦਾਂ ਤੁਸੀਂ ਸਰ ਕਹੋਗੇ ਅਸੀਂ ਤਿਆਰ ਆ ਜੀ। ਔਰ ਅਜੀ ਭਾਈ ਸਾਨੇਵਾਲ ਵਾਲੇ ਬੰਦੇ ਬਹੁਤ ਕਹਿ ਰਹੇ ਔਰ ਜਿੱਦਾਂ ਇਹਨਾਂ ਨੇ ਕਿਹਾ ਆਪਾਂ ਉਦਾਂ ਕਰੋਂ ਤਿਆਰ ਹੋਏ। ਇਹਨਾਂ ਨੇ ਜਿਹਦੀ ਸਪੋਰਟ ਕੀਤੀ ਆਪਾਂ ਸਪੋਰਟ ਕੀਤੀ ਹੈ। ਠੀਕ ਹੈ ਜੀ। ਬਾਕੀ ਰਹੀ ਗੱਲ ਇਹ ਕਿ ਆਪਣੀ ਬੰਦਾ ਹਾਰ برداشت ਨਹੀਂ ਕਰ ਸਕਦਾ। ਜੀ। ਸੋ ਦਿਮਾਗ ਵਿੱਚ ਇੱਕ ਬੰਦੇ ਦਾ ਹੁੰਦਾ ਕਿ ਮੈਂ ਕੁਝ ਕਰਾਂ ਯਾਰ ਕੋਈ ਜਿੱਤ ਕੋਈ ਕੁਛ ਹਾਸਲ ਕਰਾਂ ਕੋਈ ਜਿੱਤਾਂ ਬੰਦਾ ਆਪਣਾ ਆਪਣਾ ਆਪ ਵੀ ਲਾ ਦਿੰਦਾ ਆਪਣਾ ਜਦੋਂ ਆਪਣਾ ਵਾਪਿਸ ਹੁੰਦੀ ਬੰਦਾ ਸਾਰੀ ਆਪਣੀ ਵਾਪਿਸ ਲਾਉਂਦਾ ਤਾਂ ਮੈਂ ਵੀ ਲਾ ਵਾਪਿਸ ਲਾਈ। ਹਾਰ ਜਦ ਬਰਦਾਸ਼ਤ ਨਹੀਂ ਹੋਈ ਫੇ ਮੈਂ ਕਿਹਾ ਸੋਚਿਆ ਯਾਰ ਪੱਤਰਕਾਰ ਕਹਿੰਦੇ ਵੀ ਤੂੰ ਫੇਰ ਹਾਰ ਗਿਆ ਕੀ ਕਰ ਸਕਦਾ ਮੇਰੇ ਪੱਤਰਕਾਰ ਰਵੀਲ ਕਹਿੰਦੇ ਮੈਂ ਕਿਹਾ ਸਰ ਵੀ ਮੈਨੂੰ ਤੇ ਹੋਰ ਕੋਈ ਲੱਭਦਾ ਨਹੀਂ ਪਰ ਮੈਂ ਚਿੱਕੜ ਚ ਨਾ ਕੇ ਜਾਊਂਗਾ ਉਹ ਕਹਿੰਦੇ ਵੀ ਇਹ ਇੱਕ ਹੀ ਕੰਮ ਹੋਇਆ ਮੈਂ ਕਿਹਾ ਮੇਰਾ ਦੇਸ਼ ਚਿੱਕੜ ਵਿੱਚ ਫਸਿਆ ਹੈ ਇਹਨੂੰ ਕੱਢਣ ਵਾਸਤੇ ਟਾਈਮ ਲੱਗਣਾ ਔਰ ਇਹ ਟਾਈਮ ਸਰਕਾਰ ਦੇਗੀ ਮੈਂ ਫੇਰ ਆਪਣਾ ਜੋ ਵੀ ਸੀਗਾ ਮੈਂ ਆਪਣੀ ਹਾਰ ਬਰਦਾਸ਼ਤ ਨਹੀਂ ਕਰ ਸਕਿਆ ਭਾਜੀ ਕਿਉਂਕਿ ਮੈਂ ਵੀ ਬੜੀ ਮਿਹਨਤ ਕੀਤੀ ਸੀ ਔਰ ਲਗਾਤਾਰ 8 ਇਲੈਕਸ਼ਨ ਹੋ ਗਿਆ 8 ਇਲੈਕਸ਼ਨ ਲਗਾਤਾਰ ਹੀ ਹਾਰਦਾ ਗਿਆ ਜਦ ਬੱਚਾ ਇੱਕ ਵਾਰੀ ਸਕੂਲ ਜਾਵੇ ਇੱਕ ਦੋ ਦੂਜੀ ਵਾਰੀ ਤੀਜੀ ਵਾਰੀ ਫੇਲ ਹੋ ਜਾਣਾ ਫਿਰ ਉਹ ਸਕੂਲ ਦਾ ਮੂੰਹ ਨਹੀਂ ਲਿਖਦਾ ਪਰ ਮੈਂ ਐਸਾ ਠੀਠ ਇਨਸਾਨ ਆ ਵੀ ਬਾਰ-ਬਾਰ ਫਿਰ ਉੱਥੇ ਜਾ ਕੇ ਲੜਦਾ ਫਿਰ ਹਜੇ ਹੋਏ ਹੋਰ ਪਤਾ ਨਹੀਂ ਕਿ ਸ਼ਾਇਦ ਕੁਝ ਇਲਾਣ ਹੋਰ ਹੋ ਜਵੇ ਮੇਰਾ ਪਰ ਦਿਮਾਗ ਤੇ ਨਹੀਂ ਕੁਝ ਪਤਾ ਰੱਬ ਜੋ ਕਰ ਪਰ ਮਾਦਾ ਚਿੰਤਪੁਨੀ ਦੁਆਰਾ ਲੜਨ ਦੇ ਕੋਈ ਇਹ ਤਾਂ ਪਰਮਾਤਮਾ ਹੀ ਜਾਣੇ ਰੱਬ ਜਾਣੇ ਮਾਦਾ ਚਿੰਤਪੁਨੀ ਦੀ ਕਿਰਪਾ ਵਾ ਮਹਾਰਾਣੀ ਦਾਤੀ ਅੰਮੇ ਮਈਆ ਜੋ ਕਰਵਾਵੇਗੀ ਨੀਟੂ ਸ਼ਰਨਾ ਵਾਲਾ ਉਹਦਾ ਨੌਕਰ ਕਿਉਂਕਿ ਮਾਦਾ ਚਿੰਤਪੁਨੀ ਸਦਾ ਹੀ ਸਭ ਦੇ ਕਿਰਪਾ ਕਰੇ ਪੂਨੇ ਹਿੰਦੁਸਤਾਨ ਤੇ ਪੂਰੇ ਵਰਲਡ ਦੇ ਪੂਰੇ ਪਰਦੇਸ਼ ਤੇ ਔਰ ਸਾਡੇ ਪੰਜਾਬ ਤੇ ਪੰਜਾਬ ਦੀ ਧਰਤੀ ਕੋ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ ਹਰ ਇੱਕ ਬੰਦਾ ਕੋਈ ਵੀ ਬੰਦਾ ਭੁੱਖਾ ਨਹੀਂ ਸੌਂਦਾ ਰੋਟੀ ਖਾ ਕੇ ਸੌਂਦਾ ਪੰਜਾਬ ਦੇ ਵਿੱਚ ਕਿਸੇ ਨੂੰ ਕਹਿ ਦੋ ਕਿ ਮੈਂ ਰੋਟੀ ਖਾਣੀ ਆ ਉਹ ਬਾਕੀ ਕੰਮ ਵਾਸਤੇ ਕੁਝ ਹੋਵੇ ਨਾ ਹੋਵੇ ਪਰ ਰੋਟੀ ਜਰੂਰ ਤਨੂ ਖਾਓਗੇ ਪੰਜਾਬ ਦੇ ਵਿੱਚ ਇੱਕ ਬਹੁਤ ਇਹ ਅਦਵ ਉਹ ਰ ਇਹ ਤਰਮਾ ਉਹ ਸਾਰੇ ਇਸ ਨੂੰ ਬਹੁਤ ਆਪਣਾ ਸਤਿਕਾਰ ਮੰਦੇ ਔਰ ਜੇ ਗੱਲ ਕਰੀਏ ਲੰਗਰ ਤੇ ਅਟੂਟ ਹੁੰਦੇ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਲੰਗਰ ਕਦੀ ਖਤਮ ਨਹੀਂ ਹੋਇਆ ਕਾਫੀ ਵਾਰ ਚ ਨਾਮ ਲੜੇ ਹੋ ਕਾਫੀ ਵਾਰ ਹਾਰ ਦਾ ਮੂੰਹ ਦੇਖਣਾ ਪਿਆ ਕੀ ਕਰਨਾ ਚਾਹੁੰਦੇ ਇਸ ਤਰ੍ਹਾਂ ਕੀ ਇਸ ਤਰ੍ਹਾਂ ਦਾ ਮਨ ਦੇ ਵਿੱਚ ਠੋਟ ਆ ਵੀ ਮੈਂ ਇਸ ਪੰਜਾਬ ਲਈ ਕੰਮ ਕਰਨਾ ਚਾਹੁੰਦਾ ਇਸ ਤਰ੍ਹਾਂ ਲੈ ਕੇ ਚੱਲਦੇ ਹਾਂ ਦੇਖੋ ਜੀ ਮੈਂ ਵੀ ਰਾਜਨੀਤੀ ਵਿੱਚ ਆ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਸੀਗਾ ਮੈਂ ਸੇਵਾ ਭਾਵਨਾ ਵਿੱਚ ਆਇਆ ਕਿ ਨਾ ਮੈਂ ਕੋਈ ਮੰਤਰੀ ਬਣਸ ਕਰਨਾ ਮੈਂ ਕੋਈ ਐਮਐਲਏ ਜਾਂ ਕੋਈ ਇਦਾਂ ਦਾ ਕੰਮ ਨਹੀਂ ਕਰਨਾ ਇੱਕ ਸਿੰਪਲ ਜਿਹਾ ਬੰਦਾ ਸੀਗਾ ਤੇ ਮੇਰਾ ਸੁਪਨਾ ਇੱਕ ਹੋਰ ਵੀ ਸੀਗਾ ਉਹ ਸੁਪਨਾ ਇਹ ਸੀਗਾ ਕਿ ਮੈਂ ਮੋਦੀ ਸਾਹਿਬ ਨਾਲ ਇੱਕ ਫਿਲਮ ਬਣਾਵਾਂ ਬੋਟਾ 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 ਫਿਲਮ ਬਣਾਵਾਂ ਮੋਦੀ ਸਾਹਿਬ ਸਾਰੇ ਪਹਿਲਾਂ ਮੈਂ ਪਹਿਲੇ ਆ ਨਹੀਂ ਗੇ ਭਾਵੇਂ ਵਿਲਨ ਉਹ ਬਣ ਜਾਣਾ ਭਾਵੇਂ ਮੈਂ ਵਿਲਨ ਬਣ ਜਾ ਕੋਈ ਗੱਲ ਨਹੀਂ ਹੀਰੋ ਬੰਨਾਂ ਹੀਰੋ ਬਣ ਜਾਣਾ ਵਿਲਨ ਬੰਨਾਂ ਵਿਲਨ ਬਣ ਜਾ ਯਾਨੀ ਕਿ ਸੁਪਨਾ ਸੀਗਾ ਮੇਰਾ ਕਿ ਮੋਦੀ ਸਾਹਿਬ ਨਾਲ ਕਿ ਮੈਂ ਫਿਲਮ ਬਣਾਵਾਂ ਯਾਰ ਇਦਾਂ ਦੀ ਕਿ ਲੋਕੀ ਦੇਖਣ ਯਾਰ ਪ੍ਰਧਾਨ ਮੰਤਰੀ ਦਾ ਫਿਲਮ ਬਣੀ ਜੇ ਇਹ ਨਾ ਬਲੌਗ ਦੇਖੇ ਮੈਂ ਆਪਣੀ ਫਿਲਮ ਵਕਰੀ ਬਣਾਉਂਗਾ ਜੀ ਮੇਰੇ ਤੇ ਫਿਲਮ ਜਨਤਾ ਨੂੰ ਦਿਖਾਉਣੀ ਦਿਖਾਉਣੀ ਹੈਗੀ ਮੇਰਾ ਸੁਪਨਾ ਸੀਗਾ ਕਿ ਜਿਵੇਂ ਅਨਿਲ ਕਪੂਲ ਇੱਕ ਦਿਨ ਵਾਸਤੇ ਬਣ ਕੇ ਮੁੱਖ ਮੰਤਰੀ ਬਣ ਕੇ ਜੋ ਕਰਦਾ ਉਹਦੇ ਝੂਠ ਹੈ ਸਾਰਾ ਕੁਝ ਮੈਂ 4 ਘੰਟੇ ਵਾਸਤੇ ਦੇਸ਼ ਇੰਡੀਆ ਅਮੀਰ ਕਰਨਾ ਚਾਹੁੰਦਾ ਅਸਲੀ ਦਾ ਹੀਰੋ ਬਣ ਕੇ ਮਤਲਬ ਹੈ ਹਾਂ ਮੈਂ ਮੈਂ ਇੱਕ ਇੱਕ ਮੇਰੇ ਕੋਲ ਸਿਸਟਮ ਹੈਗਾ ਵਾ ਕਿ ਜੇ ਮੈਂ ਕਿਤੇ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾ ਤੇ ਮੈਂ ਇੰਡੀਆ ਨੂੰ ਪੂਰੇ ਭਾਰਤ ਦੇਸ਼ ਨੂੰ ਅਮੀਰ ਕਰ ਸਕਦਾ ਮੇਰੇ ਕੋਲ ਕਿਸ ਤਰੀਕੇ ਨਾਲ ਉਹ ਜੁਕਤੀ ਨਹੀਂ ਉਹ ਮੈਂ ਤਰੀਕਾ ਦੱਸ ਨਹੀਂ ਸਕਦਾ ਇਤਨੀ ਦੱਸਦਾ ਕਿਉਂਕਿ ਮੈਂ ਤੁਹਾਨੂੰ ਗਾਈਡ ਹੁਣ ਮੈਂ ਦਿਖਦਾ ਹੁਣ ਅਸਰ ਪ੍ਰਾਪਰਟੀ ਦਾ ਕੰਮ ਕਰਦਿਆ ਰਾਜੀ ਭਾਈ ਸਾਡੇ ਸਾਹਨੇਵਾਲ ਜਿੱਦਾਂ ਹੁਣ ਇੱਕ ਦੁਕਾਨ ਬੰਦੀ ਹੈ ਉੱਤੇ ਕਾਰਪੰਟਰ ਮਜ਼ਦੂਰ ਮਿਸਤਰੀ ਪਲੰਬਰ ਸ਼ੀਸ਼ੇ ਵਾਲਾ ਪੇਂਟ ਵਾਲਾ ਬੋਰਿੰਗ ਵਾਲਾ ਸਰਿਏ ਵਾਲਾ ਕਿੰਨੇ ਬੰਦੇ ਰੋਟੀ ਖਾਂਦੇ ਉੱਥੇ ਘਟੋ ਘਟਾ 100 ਬੰਦਾ ਉਸ ਪਲੇਟਫਾਰਮ ਤੋਂ ਰੋਟੀ ਖਾ ਕੇ ਜਾਂਦਾ ਠੀਕ ਹੈ ਉਹੀ ਸਿਸਟਮ ਰਾਜਨੀਤੀ ਵਿੱਚ ਜੇ ਉਹ ਸਿਸਟਮ ਹੈ ਰਾਜਨੀਤੀ ਵਿੱਚ ਲੈ ਜਾਵਾਂ ਤੇ ਮੈਨੂੰ ਪਤਾ ਵਾ 4 ਘੰਟੇ ਵਾਸਤੇ ਤੇ ਬਹੁਤ ਜ਼ਿਆਦਾ ਕਰਦੇ ਮੈਂ 2 ਘੰਟੇ ਦੇਸ਼ ਮਿਹਰ ਕਰਦਣਾ 2 ਘੰਟੇ ਬਚਾਉਂਗਾ ਆਪਣੀ ਜਾਨ ਕਿਉਂਕਿ ਇਹਨਾਂ ਬਾਅਦ ਜਮ ਛੜਣਾ ਨਹੀਂ ਇਹਨਾਂ ਨੇ ਕਹਿੰਦਾ ਵੀ ਇੰਨਾ ਵੱਡਾ ਰਾਜ ਤੂੰ ਕਿਉਂ ਲੋਕੋ ਕੇ ਰੱਖਿਆ ਨਹੀਂ ਐਸਾ ਕਿਹੜਾ ਰਾਜ ਤੋਂ ਨਹੀਂ ਉਹ ਰਾਜ ਦੇ ਰਾਜ ਹੀ ਹੈ ਨਾ ਫਿਰ ਰਾਜ ਦੀ ਬਾਤ ਮਤ ਖੋਲੋ ਨਹੀਂ ਤੋ ਰਾਜ ਕੀ ਰਾਜ ਰਹਿ ਜਾਗਾ ਦੇਖੋ ਇਹ ਤੇ ਵੱਡੇ ਵੱਡੇ ਜਾਣਦੇ ਆ ਵੀ ਇਹਨਾਂ ਨੇ ਵੀ ਜੋੜ ਰਾਇਆ ਇਹਨਾਂ ਨੇ 15 15 ਸਾਲ 20 20 ਸਾਲ ਪ੍ਰਧਾਨ ਮੰਤਰੀ ਬਣ ਕੇ ਕੀ ਕੀਤਾ ਮੈਂ 4 ਘੰਟੇ ਅਸੀਂ ਕਿ ਕਰੂੰਗਾ ਇੱਕ ਵਾਰੀ ਮੌਕਾ ਦੇ ਕੇ ਦੇਖਣ ਮੈਨੂੰ ਕਿ ਜੇ ਤੈਨੂੰ 4 ਘੰਟੇ ਵਾਸਤੇ ਇੰਡੀਆ ਦੇ ਦਿੱਤਾ ਉਸ ਤੋਂ ਬਾਅਦ ਮੇਰੇ ਕੋ ਇੰਡੀਆ ਵਾਪਸ ਕੋ ਲੈ ਕੇ ਦਿਖਾਗੇ ਚਲੋ ਇਹਦੇ ਨਾਲ ਨਾਲ ਤੁਸੀਂ ਮਤਲਬ ਕਾਫੀ ਗਾਣੇ ਵੀ ਲਿਖ ਦਿੰਨੇ ਹੋ ਬੈਠੇ ਬੈਠੇ ਲਿਖ ਦਿੰਨੇ ਹੋ ਪਿਛਲੀ ਵਾਰ ਤੁਹਾਡੀ ਇੱਕ ਬਿਆਨ ਵੀ ਆਈ ਸੀ ਕਿ ਹਜ਼ਾਰ ਗਾਣਿਆਂ ਦੀ ਕਾਪੀ ਜਿਹੜੀ ਸਾਡੀ ਗੁੰਮ ਹੋ ਗਈ ਹੈ ਦੇਖੋ ਜੀ ਮੈਂ ਨਸ਼ੇ ਦੇ ਖਿਲਾਫ ਦਾ ਗਾਣਾ ਲਿਖਿਆ ਹੋਇਆ ਤੇ ਤੈਸ ਮੈਸ ਸਭ ਹੋਗੇ ਅੱਡੇ ਬਣ ਗਏ ਬਾਂਦਰ ਤੇ ਓਪੀਜ਼ੀਅਮ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਂ ਡਰ ਤੇ ਵੰਸ਼ ਬਚਾਉਣਾ ਮੁਸ਼ਕਿਲ ਹੋ ਗਿਆ ਵਾਂਛਾ ਬਚਾਉਣਾ ਮੁਸ਼ਕਿਲ ਹੋ ਗਿਆ ਨਸ਼ਿਹਤ ਯਾਰੇ ਤੂੰ ਕੀ ਮਾਂ ਪੇ ਕਰਨ ਉਮੀਦਾਂ ਜੰਗ ਬਲ ਡਕਵਾਰੇ ਤੋ ਵੇਖ ਭਗਤ ਸਿੰਘ ਆਕੇ ਥੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੁੰਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੇ ਰੁੰਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕਵਾਰੇ ਤੋਂ ਵੇਖ ਭਗਤ ਸਿੰਘ ਕੇ ਕੁਝ ਲੈ ਨਾ ਮਨ ਭੁੱਲੀਆਂ ਵਿੱਚ ਉਹਦੇ ਵਿੱਚ ਗਾਣਾ ਆਪ ਆਪ ਲਿਖਿਆ ਜੀ ਬੈਠੇ ਬੈਠੇ ਕਾਫੀ ਗਾਣੇ ਬਣਾ ਦਨੇ ਹੋ ਰਾਜੀ ਭਾਈ ਦੇ ਦੁਕਾਨ ਤੇ ਪਹੁੰਚੇ ਆਵਿਸ਼ ਪਹੁੰਚਿਆ ਉਹ ਤਾਂ ਰਾਜੀ ਨਾਲ ਤੇ ਗਾਣਾ ਜੀ ਯਾਰ ਰਾਜੀ ਭਾਜੀ ਵਰਗਾ ਬੰਦਾ ਨਹੀਂ ਹੋਣਾ ਜਿਹੜਾ ਸਿਰਾ ਲਾ ਕੇ ਦਿਖਾਉਂਦਾ ਵਾ ਸਾਨੇਵਾਲ 'ਚ ਯਾਰ ਤੇਰਾ ਨਾਮ ਚੱਲਦਾ ਵਾ ਕੋਈ ਬੰਦਾ ਆ ਜੇ ਕੋਈ ਇਹ ਨਹੀਂ ਕਿਸਦਾ ਬੰਦਾ ਮਾੜਾ ਵਾ ਹਰ ਕੋਈ ਬੰਦਾ ਮਿਲਦਾ ਉਹਨੂੰ ਕਹਿੰਦਾ ਯਾਰ ਰਾਜੀਵਾਲ ਸਾਨੇਵਾਲ ਹੀਰਾ ਵਾ ਰਾਜੀ ਸਾਨੇਵਾਲ ਹੀਰਾ ਠੀਕ ਹੈ ਇਹਦੇ ਨਾਲ ਨਾਲ ਤੁਸੀਂ ਮਤਲਬ ਕਾਫੀ ਵਾਰ ਕ ਤੁਹਾਡਾ ਬਿਆਨ ਹੈ ਮਤਲਬ ਤੁਸੀਂ ਫਿਲਮਾਂ ਦੇ ਵਿੱਚ ਵੀ ਐਂਟਰੀ ਮਾਰ ਰਹੇ ਹੋ ਹਾਂਜੀ ਮੇਰੀ ਨੀ ਮੈਂ ਸੱਸ ਕੁੱਟਨੀ ਪਾਰਟ 2 ਫਿਲਮ ਦੇ ਵਿੱਚ ਮੈਂ ਮੰਤਰੀ ਆ ਉਹ 7 ਤਰੀਕ ਦੀ ਲੱਗੀ ਆ ਤੇ ਪਹਿਲਾ ਟੇਕ ਮੈਂ ਕੀਤਾ ਸੀਗਾ ਤੇ ਉੱਥੇ ਇੱਕ ਇੱਕ ਲੇਡੀ ਸੀਗੀ ਉਹਨੇ ਬੜਾ ਇਤਰਾਜ਼ ਕੀਤਾ ਵੀ ਇਸ ਕੋ ਅਟੈਕ ਕਰਾ ਲਿਆਗੇ ਬਹੁਤ ਵੱਡਾ ਹੀਰੋ ਹੈ ਜੇ ਆ ਉਹ ਬੜਾ ਮੈਂ ਫਿਰ ਉਹਨੂੰ ਗਿਆ ਮੈਂ ਕਿਹਾ ਵੀ ਹੀਰੋ ਕੋਈ ਢਿੱਡ ਚੋਂ ਬਣ ਕੇ ਨਹੀਂ ਆਂਦਾ ਸਾਰੇ ਬਾਹਰ ਆ ਕੇ ਬੰਦੇ ਆ ਰੱਬ ਨੇ ਕਿਸਮਤ ਕਿਸੇ ਦੀ ਕਿਦਾਂ ਲਿਖੀ ਔਰ ਸਭ ਤੋਂ ਵਧੀਆ ਮੈਨੂੰ ਉੱਥੇ ਫਿਲਮ ਦੇ ਵਿੱਚ ਘੁੱਗੀ ਭਾਜੀ ਸਾਡੇ ਬਹੁਤ ਵਧੀਆ ਇਨਸਾਨ ਆ ਨੀਤਾ ਦੇਵਗਨ ਮੈਡਮ ਬਹੁਤ ਅੱਛੇ ਕਿ ਜਿਨ੍ਹਾਂ ਨੇ ਮੈਨੂੰ ਹੈਂਡਲ ਕੀਤਾ ਇੱਕ ਸਰਦਾਰ ਜਿਹਾ ਰਹਿ ਗਿਆ ਅਨਮੋਲ ਭਾਜੀ ਉਹਨਾਂ ਨੇ ਵੀ ਬਹੁਤ ਵਧੀਆ ਗਾਈਡ ਕੀਤਾ ਤਿੰਨ ਚਾਰ ਬੰਦੇ ਸੀ ਬਾਕੀ ਤੇ ਤਕਰੀਬਨ ਉੱਥੇ ਦੋ ਚਾਰ ਬੰਦੇ ਆਪਣੇ ਤੋਂ ਬੜੇ ਅਜਰਸ ਕਰਦੇ ਸੀ ਵੀ ਇੱਕ ਮਾੜਾ ਬੰਦਾ ਕਿ ਛੋਟੀ ਕੌਮ ਦਾ ਬੰਦਾ ਕਿ ਇਸ ਫਿਲਮ ਦੇ ਵਿੱਚ ਐਂਟਰੀ ਕਰ ਰਿਹਾ ਔਰ ਸਾਨੂੰ ਕਾਫੀ ਨੀਚਾ ਦਿਖਾਇਆ ਜਾ ਰਿਹਾ ਸੀ ਮਤਲਬ ਉੱਥੇ ਦੋ ਇੱਕ ਦੋ ਬੰਦੇ ਇਦਾਂ ਦੇ ਸੀਗੇ ਕਿ ਜਿਹੜੇ ਬਾਰ-ਬਾਰ ਸਾਨੂੰ ਟਾਰਗੇਟ ਕਰ ਰਹੇ ਸੀਗੇ ਪਰ ਆਪਾਂ ਫਿਰ ਵੀ ਉਸ ਜਗ੍ਹਾ ਤੇ ਕੰਮ ਕੀਤਾ ਫਿਲਮ ਵਿੱਚ ਕੰਮ ਕੀਤਾ ਫਿਲਮ ਸੁਪਰ ਡੁਪਰ ਗਈ ਔਰ ਅਗਲੀਆਂ ਫਿਲਮਾਂ ਤਿੰਨ ਜਿਹੜੀਆਂ ਫਿਲਮਾਂ ਉਹ ਇੱਕ ਸ਼ੁੱਕਰਵਾਰ ਨੂੰ ਇਸੇ ਸ਼ੁੱਕਰਵਾਰ ਨੂੰ ਇਹ ਤੇ ਲੁਧਿਆਣਾ ਸ਼ੁਰੂ ਹੋ ਰਹੀ ਸਾਡੀ ਤੇ ਇੱਕ ਹੋਰੀ ਚੰਡੀਗੜ੍ਹ ਦੇ ਇੱਕ ਜਲੰਧਰ ਤਿੰਨ ਫਿਲਮਾਂ ਦੀ ਸ਼ੂਟਿੰਗ ਸਾਡੀ ਆਲਰੇਡੀ ਜਲਦੀ ਪੀਏ ਇੱਕ ਸ਼ੁੱਕਰਵਾਰ ਇੱਕ 30 ਤਰੀਕ ਨੂੰ ਇੱਕ 20 ਤਰੀਕ ਨੂੰ ਔਰ ਜਿਹੜੀ ਆ ਆ ਲੁਧਿਆਣੇ ਉੱਤੇ ਕੱਲ ਪਰਸੋਂ ਹੀ ਸਟਾਰਟ ਹੋਣਾ ਸੀ ਕਦੇ ਤੁਸੀਂ ਫਿਲਮਾਂ ਦੇ ਵਿੱਚ ਐਂਟਰੀ ਮਾਰਦੇ ਹੋ ਕਦੇ ਸੌਂਗ ਬਣਾਉਂਦੇ ਹੋ ਕਦੇ ਮਤਲਬ ਇੱਕ ਦਵਾਈ ਵੇਚਣ ਵੀ ਪਹਿਲਾਂ ਤੁਸੀਂ ਲੱਗੇ ਸੀਗੇ ਬਣਾ ਕੇ ਆਪਣੀ ਜਿਹੜੀ ਘ੍ਰੇਲੂ ਹੁੰਦਾ ਤੇ ਤੁਸੀਂ ਚੋਣਾਂ ਆਵ ਦੇ ਵਿੱਚ ਐਂਟਰੀ ਮਾਰਦੇ ਹੋ ਅਸਲ ਵਿੱਚ ਮੋਟਿਵ ਕੀ ਹੈ ਕਿਸ ਤਰੀਕੇ ਨਾਲ ਜਿਹੜਾ ਦੇਖੋ ਮੈਂ ਤੇ ਸਿੱਧਾ ਸਾਦਾ ਬੰਦਾ ਹਾਂ ਜੀ ਮੈਨੂੰ ਮੜਾ ਨਹੀਂ ਸਮਝ ਆ ਗਈ ਕਿ ਪਰ ਜਿੱਦਾਂ ਆਪਾਂ ਮੜਾ ਮੜਾ ਚੱਲਦਾ ਤੇ ਲੋਕੀ ਸਰ ਕਿ ਕਿਸੇ ਦਾ ਨਾਲਾ ਗੁੰਮ ਹੁੰਦਾ ਉਹ ਜਾ ਕੇ ਕੰਪਲੀਟ ਲਿਖਾਉਂਦਾ ਕਿ ਇਹਦਾ ਕੱਚਾ ਗੁੰਮ ਹੁੰਦਾ ਉਹ ਕੰਪਲੀਟ ਲਿਖਾਉਂਦਾ ਕਿਸੇ ਦੇ ਘਰ ਕੂੜਾ ਡਿੱਗਿਆ ਹੁੰਦਾ ਉਹ ਕੰਪਲੀਟ ਲਿਖਾ ਦਿੰਦਾ ਕਿਸੇ ਦਾ ਪੈਟਰੋਲ ਮੁੱਕਿਆ ਹੁੰਦਾ ਉਹ ਕੰਪਲੀਟ ਲਿਖਾਉਂਦਾ ਮੈਂ ਤੇ ਸਰਕਾਰ ਤੋਂ ਅਪੀਲ ਕਰਦਾ ਵੀ ਇੱਕ ਨਾ ਪੱਕੀ ਜਿਹੜੀ ਕਾਪੀ ਆ ਨਾ ਉੱਤੇ ਲਿਖਦੇ ਨੀਡ ਟੂ ਸ਼ਟਰਾ ਵਾਲਾ ਚਲਾਨ ਉੱਤੇ ਮੇਰੇ ਪੱਕਾ ਹੀ ਨਾਮ ਚਾੜ੍ਹ ਦੋ ਵੀ ਜੇ ਕਿਸੇ ਨੇ ਥੁੱਕ ਵੀ ਸਟਿਆ ਨਾ ਉਹ ਵੀ ਮੇਰੇ ਨਾਮ ਪਾ ਦਿਓ ਵੀ ਨੀਡ ਟੂ ਨਹੀਂ ਸੁੱਕਿਆ ਵੀ ਹਰ ਚੀਜ਼ ਦਾ ਇੱਕ ਪੁਆਇੰਟ ਹੁੰਦਾ ਜੇ ਕਿਸੇ ਦਾ ਕੁਝ ਬੱਚਾ ਵੀ ਗਵਾਜੇ ਉਹ ਮੇਰੇ ਵੱਲ ਤੁਰਿਆ ਹ ਨੀਡੂ ਨੇ ਬਚਾ ਗਿਆ ਕੀ ਆਪ ਕੀਤਾ ਨੀਡੂ ਨੇ ਬਚ ਨੀਡੂ ਕੋ ਇੱਕ ਕਮਰਾ ਘਰ ਦੇ ਵਿੱਚ ਸਿਸਟਮ ਇੱਕ ਛੋਟਾ ਜਿਹਾ ਕਮਰਾ ਉਹਦੇ ਉੱਤੇ ਹੱਦ ਤੱਕ ਲੈਂਟਰ ਨਹੀਂ ਪੈ ਸਕਿਆ ਠੀਕ ਹੈ ਜੀ ਉਹ ਬੰਦਾ ਕਿਸੇ ਦਾ ਕੀ ਕਰ ਸਕਦਾ ਪਰ ਸਰਕਾਰਾਂ ਨੂੰ ਇੱਕ ਅਪੀਲ ਕਰਾਂਗਾ ਕਿ ਪਲੀਜ਼ ਇੱਥੋਂ ਤੁਸੀਂ ਜਿਹੜੀਆਂ ਰਾਜਨੀਤੀ ਗੱਲਾਂ ਉਹ ਰਾਜਨੀਤੀ ਰਹਿਣ ਦਿਓ ਕਿਉਂਕਿ ਕੁਝ ਮੈਨੂੰ ਪਤਾ ਬੰਦੇ ਲੱਗਦੇ ਵੀ ਹੈਗੇ ਬੰਦੇ ਲੱਗਦੇ ਆ ਔਰ ਆਪਾਂ ਅੱਜ ਇਸੇ ਕਰਕੇ ਕਿ ਕਿਸੇ ਵੱਡੇ ਬੰਦੇ ਦੀ ਸ਼ਰਨ ਚ ਆਏ ਆ ਰਾਜੀ ਪਾਜੀ ਦੀ ਸਾਹਨੇਵਲ ਪਾਜੀ ਦੀ ਸ਼ਰਨ ਚ ਆਇਆ ਤੇ ਆਪਾਂ ਕਹਾਂ ਵੀ ਪਾਜੀ ਕੋਈ ਵੀ ਝੂਠਾ ਕੇਸ ਮੈਂ ਸੜਦੇ ਤੇ ਪੈਸੇ ਦਾ ਵਾ ਕਿ ਸਾਡੇ ਕੋ ਪੈਸੇ ਵੀ ਹੈ ਨਹੀਂਗੇ ਨਾ ਸਾਡੇ ਕੋ ਕੋਈ سپورਟ ਹੈ ਤੇ ਤੁਸੀਂ ਸਾਡੀ سپورਟ ਜੂ ਕਰਿਓ ਕਿਉਂਕਿ ਸੱਚੇ ਇਨਸਾਨ ਯਾਰ ਬਹੁਤ ਥੋੜੇ ਹੁੰਦੇ ਆ ਔਰ ਝੂਠੇ ਤੇ ਭਾਵੇਂ ਹਜ਼ਾਰੇ ਇਕੱਠੇ ਕਰ ਲੂ ਹੁਣ ਜਿੰਨਾਂ ਚ ਕੰਪਲੀਟਾਂ ਲਖਣ ਵਾਲਿਆ ਮੇਰਾ ਖਿਆਲ ਹੈ ਰੋਜ਼ ਦੇ 50 ਕ ਬੰਦੇ ਠਾਣੇ ਜਾਂਦੇ ਆ ਜੀ ਮੇਰੇ ਖਿਲਾਫ ਬੋਲਦੇ ਜੇ ਕਿਸੇ ਲੜਾਈ ਹੁੰਦੀ ਪਈਆ ਦਿੱਲੀ ਤੇ ਉਹ ਜਲੰਧਰ ਅਗਰਬੋਲ ਖਾਂਦਾ ਜੀ ਨੀਡ ਟੂ ਸ਼ਟਰਾ ਵਾਲੇ ਦਾ ਬੰਦਾ ਸੀਗਾ ਮੈਂ ਮੈਂ ਹੁਣ ਕਿਸੇ ਨਾਲ ਫੋਟੋ ਕਰਾ ਲਈਏ ਮੇਰਾ ਕੀ ਕਸੂਰ ਹੈ ਮੇਰਾ ਕੋਈ ਕਸੂਰ ਨਹੀਂ ਭਾਜੀ ਤੂੰ ਹੀ ਜਾ ਕੇ ਲੜਾਈ ਕਰ ਲੋ ਫੋਟੋ ਕਰਾ ਕੇ ਤੇ ਉਹ ਮੇਰਾ ਬੰਦਾ ਹੋ ਗਿਆ ਉੱਤੇ ਮੈਂ ਕਿਹੜਾ ਮੋਰ ਲਾਤੀ ਸਰਕਾਰੀ ਜਾ ਉਹਨੂੰ ਮੈਂ ਆਪਣਾ ਕਿਹੜਾ ਆਈਡੈਂਟੀ ਕਾਰਡ ਦੇ ਦਿੱਤਾ ਵੀ ਤੂੰ ਅੱਜ ਤੋਂ ਬਾਅਦ ਮੇਰਾ ਬੰਦਾ ਤੂੰ ਜਾ ਕੇ ਜਿੰਨਾ ਮਰਜ਼ੀ ਲੜਾਈ ਕਰ ਯਾਰ ਉਹ ਲੜਾਈ ਕਰਦਾ ਤੇ ਕਾਰਵਾਈ ਕਰਾਓ ਉਹਨੂੰ ਅੰਦਰ ਦਿਓ ਤੁਸੀਂ ਬਲਕਿ ਮੇਰਾ ਨਾਮ ਤੁਸੀਂ ਨਾ ਨਾਓ ਫਿਰ ਕਿਸੇ ਟੁੱਟੇ ਫੁੱਟੇ ਕਲਾਕਾਰ ਉੱਠਦੇ ਆ ਜੀ ਉਹ ਕਿਸੇ ਹੋਰ ਨੂੰ ਗੁਰੂ ਬਣਾ ਕੇ ਉਹ ਮੇਰੇ ਸਾਹਮਣੇ ਗਾਲ੍ਹਾਂ ਮੈਂ ਕੋਈ ਜਵਾਬ ਨਹੀਂ ਦਿੰਦਾ ਮੈਂ ਭਾਜੀ ਬਿਲਕੁਲ ਸੈਲੈਂਡਰ ਮੈਂ ਕਹਿੰਦਾ ਯਾਰ ਤੂੰ ਜੋ ਕਰਨਾ ਕਰੋ ਨੀਟੂ ਸ਼ਟਰਾਂ ਵਾਲਾ ਇੱਕ ਅਲੱਗ ਤਰੀਕੇ ਨਾਲ ਚਨਾਮ ਦੇ ਵਿੱਚ ਵੀ ਚੋਣ ਪ੍ਰਚਾਰ ਕਰਦਾ ਵਾ ਕਦੇ ਸ਼ਕਤੀਮਾਨ ਦੇ ਕਪੜੇ ਪਾ ਕੇ ਕਦੇ ਮੋਟਰਸਾਈਕਲ ਨੂੰ ਇੱਕ ਹੈਲੀਕਾਪਟਰ ਬਣਾ ਕੇ ਜਾਂ ਰਿਕਸ਼ੇ ਉੱਪਰ ਬੈਠ ਕੇ ਇੱਕ ਐਸਾ ਉਹਦੇ ਥੋੜ੍ਹ ਵਗੈਰਾ ਕੌਣ ਦੇ ਰਿਹਾ ਮਤਲਬ ਆਪਣੇ ਆਪ ਹੁੰਦੇ ਦਿਮਾਗ ਜਾਂ ਕੋਈ ਨਹੀਂ ਇਹ ਸਿਰ ਮੇਰਾ ਆਪਣਾ ਫਾਰਮੂਲਾ ਦੇਖੋ ਮੈਂ ਨਾ ਬਿਲਕੁਲ ਜ਼ਮੀਨ ਤੋਂ ਉੱਠਿਆ ਠੀਕ ਹੈ ਜੀ ਜੇ ਸਲਮਾਨ ਖਾਨ ਮਸ਼ਹੂਰ ਹੁਜ਼ਰਤ ਅਸੀਂ ਕਿਉਂ ਨਹੀਂ ਹੋ ਸਕਦੇ ਦੁਨੀਆ ਦੇ ਵਿੱਚ ਟੈਲੈਂਟ ਰ ਹੈ ਲੋਕੀ ਆਪਣਾ ਟੈਲੈਂਟ ਦਿਖਾਣਾ ਨਹੀਂ ਚਾਹੁੰਦੇ ਸ਼ਰਮ ਆ ਜਾਂਦੇ ਆ ਕੀ ਯਾਰ ਜਿੱਦਾਂ ਦਾ ਆਪਾਂ ਤੁਸੀਂ ਵੀ ਮੇਰੇ ਤੋਂ ਵਧੀਆ ਬਣ ਸਕਦੇ ਹੋ ਕਿਸੇ ਕਿਸੇ ਬੰਦੇ ਨੂੰ ਆਪਾਂ ਰੋਟੀ ਲਈ ਉਸ ਨੂੰ ਅੱਜ ਉੱਠ ਕੇ ਗਾਲਾਂ ਕੱਢਦੇ ਪਏ ਕੱਢੀ ਜਾਂਦੇ ਗੱਲਾਂ ਸਾਡਾ ਕਿ ਲੈਂਦੇ ਆ ਸਾਨੂੰ ਕਦੇ ਤੁਸੀਂ ਸਾਨੂੰ ਜਵਾਬ ਦਿਓ ਜੀ ਔਰ ਸਾਡੇ ਲੋਕੀ ਵੀਡੀਓ ਬਣਾ ਕੇ ਲੈਂਦੇ ਆ ਹੋਰ ਵੀ ਬੜੇ ਹੈਗੇ ਬੰਦੇ ਪਰ ਆਪਾਂ ਕਿਸੇ ਦਾ ਕੋਈ ਗੁਰੂ ਗੁੱਸਾ ਨਹੀਂ ਮੰਨੀਦਾ ਕੋਈ ਗੱਲ ਨਹੀਂ ਜਦ ਤੱਕ ਪਰਮਾਤਮਾ ਦਾ ਹੱਥ ਸਾਡੇ ਸਿਰ ਤੇ ਹੈ ਸਾਡਾ ਕੋਈ ਵਾਲ ਨਹੀਂ ਬੰਗਾ ਕਰ ਸਕਦਾ ਨਾ ਸਾਨੂੰ ਪਿੱਛੇ ਕਰ ਸਕਦਾ ਸਿੱਧੂ ਮੂਸੇ ਵਾਲੇ ਦੀ ਗੱਲ ਨੋਟ ਕੀਤੀ ਮੈਂ ਕਹਿੰਦਾ ਜੇ ਕਿਸੇ ਦੀ ਜੇ ਤੁਹਾਡੀ ਕੋਈ ਬਰਾਬਰੀ ਨਹੀਂ ਕਰ ਸਕਦਾ ਤਾਂ ਤੁਹਾਡੀ ਤੁਹਾਨੂੰ ਤੁਹਾਡੀ ਬਦਨਾਮੀ ਕਰਨੀ ਸ਼ੁਰੂ ਕਰ ਦਊਗਾ ਤੁਹਾਨੂੰ ਗਾਲਾਂ ਕੱਢਣੇ ਸ਼ੁਰੂ ਕਰ ਦਊਗਾ ਤੇ ਉਹਦੀ ਗੱਲ ਦਿਮਾਗ ਦੇ ਵਿੱਚ ਰੱਖੀ ਇੱਕ ਗਾਣਾ ਵਾ ਜੀ ਉਹ ਇਦਾਂ ਵਾ ਕਿ ਉਹ ਸਿੱਧੂ ਮੂਸੇ ਵਾਲੇ ਜਿਹੜਾ ਗਾਣਾ ਕਹਿੰਦੇ ਮੈਂ ਦੋ ਲਾਈਨ ਸੁਣਾ ਦਵਾਂ ਤੁਹਾਨੂੰ ਤੇ ਉਹ ਇਦਾਂ ਗਾਣਾ ਜੀ ਬਚ ਕੇ ਰਹੀ ਤੂੰ ਦਿਲੀਏ ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ ਮੇਰੇ ਵਾਰੇ ਪੁੱਛ ਲਵੀਂ ਤੂੰ ਇਹਨਾਂ ਵਜ਼ਾਨੀਆਂ ਤੋਂ ਸ਼ੁਰ ਤੋਂ ਹੀ ਪੁੱਠਾ ਸਾਡਾ ਏ ਹਸਾਬ ਕਹਿੰਦੇ ਆ ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ ਉਹ ਦਿੱਲੀ ਨੂੰ ਦਬ ਲੈਂਦੇ ਇਹਨੂੰ ਜਨਾਬ ਕਹਿੰਦੇ ਆ ਹਰ ਬੱਚੇ ਬੱਚੇ ਦੇ ਦਿਲ ਦੇ ਵਿੱਚ ਪੰਜਾਬ ਆ ਪੰਜਾਬ ਨੂੰ ਖੁਸ਼ ਦੇਖਣਾ ਚਾਹੁੰਦਾ ਨਸ਼ੇ ਨੂੰ ਨਸ਼ੇ ਤੋਂ ਖਿਲਾਫ ਆ ਪਰ ਸਾਡੇ ਰਾਜੀ ਭਾਜੀ ਵੀ ਨਸ਼ੇ ਤੋਂ ਖਿਲਾਫ ਆ ਜੀ ਸਾਨੇਵਾਲ ਰਾਜੀ ਭਾਜੀ ਸਾਨੇਵਾਲ ਤੇ ਉਹ ਇਹਨਾਂ ਨੇ ਵੀ ਕਿਹਾ ਵੀ ਮੈਂ ਨਸ਼ੇ ਨੂੰ ਦੂਰ ਕਰਨਾ ਚਾਹੁੰਦਾ ਪੰਜਾਬ ਨੂੰ ਇੱਕ ਨਵੀਂ ਜਵਾਨੀ ਨਵੀਂ ਮਤਲਬ ਜੋਸ਼ ਦੇਖਣਾ ਚਾਹੁੰਦੇ ਆ ਕਿ ਲੋਕੀ ਜਿਮ ਜਾਣ ਤੇ ਜਿਮ ਜਾਣ ਵੀ ਚੰਗੀਆਂ ਖੁਰਾਕਾਂ ਖਾਣ ਚੰਗਤ ਜੀ ਖਾਣ ਵੀ ਨਸ਼ੇ ਤੋਂ ਦੂਰ ਰਹਿਣ ਪੰਜਾਬੀ ਕਿਉਂਕਿ ਆਉਣ ਵਾਲਾ ਜਿਹੜਾ ਸਾਡਾ ਬੀਜ ਹੈ ਸਾਡੇ ਜਿਹੜੇ ਬੱਚੇ ਆ ਪੰਜਾਬ ਚ ਨਹੀਂ ਲੱਭਣੇ ਫਿਰ ਕੋਨ ਲਾਸਟ ਪੁਆਇੰਟ ਹੈ ਕਿ ਮਤਲਬ ਤੁਸੀਂ ਲਾਲੂ ਘਰ ਨਿਊਕਲੀਅਰ ਸ਼ਟਰ ਆਦਿ ਨੂੰ ਕੋਈ ਇਸ ਤਰ੍ਹਾਂ ਦਾ ਮੌਕਾ ਮਿਲਦਾ ਪੰਜਾਬ ਲਈ ਜਾਂ ਦੁਨੀਆ ਲਈ ਕਿਸ ਤਰ੍ਹਾਂ ਦਾ ਮਤਲਬ ਤੁਸੀਂ ਕੀ ਕਰਨਾ ਚਾਹੋਗੇ ਇਸ ਤਰ੍ਹਾਂ ਜਿਹੜਾ ਵਿੱਚ ਪੰਜਾਬ ਵਿੱਚ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਦਲਦਲ ਤੋਂ ਬਚਾਉਣ ਲਈ ਨਿਸ਼ਾਂ ਤੋਂ ਬਚਾਉਣ ਲਈ ਮੇਰੀ ਪਹਿਲੇ ਮੋਦੀ ਸਾਹਿਬ ਨਾਲ ਮੀਟਿੰਗ ਕਰਾਈ ਜਾਵੇ ਫਿਰ ਮੈਂ 4 ਘੰਟੇ ਤੇ ਇੰਡੀਆ ਲਵਾ ਫਿਰ ਅਮੀਰ ਬਣਾ ਕੇ ਫਿਰ ਮਾਨੂੰ ਕਹੋਈ ਆਪਣਾ ਇਹ ਕੁਰਸੀ ਤੁਸੀਂ ਵਾਪਸ ਲੈ ਸਕਦੇ ਹੋ ਪਰ ਜਿੱਦਾਂ ਮੈਂ ਇੰਡੀਆ ਅਮੀਰ ਸੋਚਿਆ ਬਣਾਉਣ ਵਾਸਤੇ ਕਿ ਉਦਾਂ ਵਾਪਸ ਲਿਓ ਕੋਈ ਚੱਕਰ ਨਹੀਂ ਪਰ ਇੰਡੀਆ ਦੇ ਵਾਸਤੇ ਕੋਈ ਸੋਚੋ ਜਿਹੜਾ ਮੰਤਰੀ ਜਾਂਦਾ ਹਜ਼ਾਰੇ ਮੰਤਰੀ ਗਏ ਹਜ਼ਾਰਾਂ ਹੀ ਬੰਦੇ ਗਏ ਕਿਸੇ ਨੇ ਪੁੱਛ ਪੜਤਾਲ ਨਹੀਂ ਕੀਤੀ ਮੀਂਹ ਹੋ ਜਲੰਧਰ ਹੁੰਦਾ ਤੇ ਲੁਧਿਆਣਾ ਪਾਣੀ ਖੜਾ ਹੁੰਦਾ ਤੇ ਜੇ ਮੀਂਹ ਦਿੱਲੀ ਹੁੰਦਾ ਤੇ ਜਲੰਧਰ ਪਾਣੀ ਖੜਾ ਹੋ ਜਾਂਦਾ ਇਹ ਜਿਹੜੇ ਮਕਸਦ ਹੈ ਇਹ ਮਕਸਦ ਕਦੋਂ ਦੂਰ ਹੋਣਗੇ ਕਦੋਂ ਰਾਜਨੀਤੀ ਪਾਰਟੀਆਂ ਆਉਂਦੀਆਂ ਜਾਂਦੀਆਂ ਰਹੀਆਂ ਤਨਖਾਹਾਂ ਲੱਗੀਆਂ ਪੈਨਸ਼ਨਾਂ ਲੱਗੀਆਂ ਸਾਰਾ ਕੁਝ ਹੋ ਗਿਆ ਪੰਜਾਬ ਬਾਰੇ ਜਿਹਨੂੰ ਦੁੱਖ ਹੋ ਆ ਜਿਹਨੂੰ ਦਰਦ ਆ ਜਿਹਨੂੰ ਇੰਡੀਆ ਬਾਰੇ ਭਾਰਤ ਦੇਸ਼ ਵਾਸਤੇ ਉਹ ਸੀਗਾ ਜੀ ਆਪਾ ਗੱਗ ਸਿੰਘ ਯਾ ਡਾਕਟਰ ਪੀਮਰਾਵ ਬਾਬਾ ਸਾਹਿਬ ਇਹਨਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਉਹਨਾਂ ਦੀ ਸੋਚ ਤੇ ਚੱਲਣਾ ਪੈਣਾ ਨਹੀਂ ਤੇ ਸਾਡਾ ਪੰਜਾਬ ਇੰਡੀਆ ਭਾਰਤ ਦੇਸ਼ ਖਤਰੇ 'ਚ ਹੈ थैंक यू ਸ਼ੁਕਰੀ ਸੋ ਦੋਸਤੋ ਇਹ ਸਾਡਾ ਨਿਊ ਟੂ ਸ਼ਟਰ ਵਾਲੇ ਅੱਜ ਹੀ ਲੁਧਿਆਣਾ ਰਾਜੀ ਰੀਅਲ ਛੇੜ ਵਿੱਚ ਪਹੁੰਚੇ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਹੋਰ ਵੀ ਜਿਹੜੀਆਂ ਤੁਹਾਡੇ ਨਾਲ ਰੂਰ ਕਰਵਾਇਆ ਤਦ ਤੱਕ ਲਈ ਮੈਂ ਦੋ ਜਾ ਤੁਹਾਨੂੰ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ